ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੰਬੰਧਕ ਸ਼ਬਦ ਗੁਰਬਾਣੀ ਦੇ ਵਿੱਚ ਜਦੋਂ ਆ ਜਾਂਦਾ ਕਿਸੇ ਨਾਉਂ ਦੇ ਨਾਲ, ਤਾਂ ਨਾਉਂ ਦੀ ਔਂਕੜ ਹਟ ਜਾਂਦੀ। ਜਿਵੇਂ ਸੰਬੰਧਕ ਹੈ ਕਾ, ਕੇ, ਦੀ, ਦਾ ਵਗੈਰਾ, ਹੈ ਨਾ? ਜਦੋਂ ਇਹ ਕਿਸੇ ਨਾਲ ਆ ਜਾਏ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀ ਪ੍ਰਭ ਜੀ, ਕੀ ਆਣੇ ਕਰਕੇ ਨਾਨਕ ਦੇ ਕੱਕੇ ਦੀ ਔਂਕੜ ਹਟ ਜਾਂਦੀ ਹੈ। ਸੰਤ ਕਾ ਮਾਰਗ, ਧਰਮ ਕੀ ਪੌੜੀ, ਨਾ ਸੰਤ ਨੂੰ ਔਂਕੜ ਆਣੀ ਤੱਤੇ ਨੂੰ, ਨਾ ਹੀ ਧਰਮ ਦੇ ਮੰਮੇ ਨੂੰ ਔਂਕੜ ਆਣੀ। ਠੀਕ ਹੈ, ਇਹ ਅਸੀਂ ਕੀਤਾ ਹੈ। ਉਹਦੇ ਬਾਅਦ ਕੋਈ ਸੰਬੰਧਕ ਆਏ ਗੁਰਬਾਣੀ ਦੇ ਵਿੱਚ, ਜਿਨ੍ਹਾਂ ਵਿੱਚ ਮਹਿ, ਉੱਪਰ, ਹਨਾ, ਇਹ ਸਾਰੇ ਸੰਬੰਧਕ ਅਸੀਂ ਕੀਤੇ ਸੀ। ਪਹਿ, ਪਾਸ, ਬਿਨ, ਵਿਟੋਂ, ਕਉ, ਸੇਤੀ ਵਗੈਰਾ, ਇਹ ਸਾਰੇ ਕੀਤੇ ਸੀ। ਹੁਣ ਇੱਕ ਦੋ ਪੰਕਤੀਆਂ ਇਹ ਲਿਖ ਕੇ ਮੈਂ ਅਗਲਾ ਜੋੜਨਾ। ਅਗਲਾ ਜਿਹੜਾ ਅਸੀਂ ਸਮਝਣਾ ਭਈ ਕਈ ਵਾਰੀ ਸੰਬੰਧਕ ਆਉਣ ਦੇ ਨਾਲ ਔਂਕੜ ਨਹੀਂ ਹਟਦੀ, ਉਹਦਾ ਕਾਰਨ ਵੀ ਕਿਆ ਹੈਗਾ। ਚਲੋ ਆਓ, ਪਹਿਲਾਂ ਮੈਂ ਇੱਕ ਦੋ ਪੰਕਤੀਆਂ ਸੰਬੰਧਕ ਦੀਆਂ ਲਿਖਣੀਆਂ, ਜਿਹਨਾਂ ਵਿੱਚ ਸੰਬੰਧਕ ਆਇਆ ਹੈ ਔਰ ਔਂਕੜ ਹਟੀ ਹੈ। ਇਹ ਮੈਂ ਤੁਹਾਨੂੰ ਕਰਾਈ ਵੀ ਹੈ ਪਹਿਲਾਂ। ਹੁਣ ਦੇਖੋ ਤੁਸੀਂ, ਸਭ ਤੋਂ ਪਹਿਲਾਂ ਜਿਹੜੀ ਪੰਕਤੀ ਲਿਖਣੀ ਹੈ ਇੱਥੇ, ਉਹਨੂੰ ਧਿਆਨ ਦੇ ਨਾਲ ਤੁਸੀਂ ਦੇਖਣਾ। ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ, ਸੋ ਪਿੰਜਰ ਲੈ। ਜਿਸ ਪੜਨਾਮ ਹੈ, ਔਂਕੜ ਲੱਗਣੀ ਹੈ, ਪੁਲਿੰਗ ਇੱਕ ਵਚਨ ਹੋਣੇ ਕਰਕੇ ਉਹਦਾ ਪੜਨਾਮ ਹੈ ਇਹ। ਨਾਨਕ ਇੱਥੇ ਸੰਬੋਧਨ ਹੈ, ਨਾਨਕ ਜਿਸ ਪਿੰਜਰ ਮਹਿ। ਹੁਣ ਪਿੰਜਰ ਦੇ ਇੱਥੇ ਰਾਰੇ ਨੂੰ ਔਂਕੜ ਆਵੇਗੀ ਕਿ ਨਹੀਂ ਆਵੇਗੀ?
ਨਹੀਂ ਆਵੇਗੀ।
ਕਿਉਂ ਨਹੀਂ ਆਣੀ? ਹਾਂ, ਮਹਿ ਸੰਬੰਧਕ ਆ ਗਿਆ। ਬਿਰਹਾ ਨਹੀਂ, ਰੱਬ ਦਾ ਵਿਛੋੜਾ ਨਹੀਂ ਜਿਹਨੂੰ ਮਹਿਸੂਸ ਹੋਇਆ। ਠੀਕ ਹੈ। ਸੋ ਪਿੰਜਰ ਲੈ ਜਾਰ, ਉਸ ਪਿੰਜਰ ਨੂੰ ਭਾਵ ਸਰੀਰ ਨੂੰ ਜਾਲ ਦੇ। ਹੁਣ ਦੱਸੋ, ਅਗਲੇ ਪਿੰਜਰ ਨੂੰ ਔਂਕੜ ਆਵੇਗੀ? ਹਾਂ, ਇੱਥੇ ਔਂਕੜ ਆਣੀ ਹੈ। ਠੀਕ ਹੈ। ਹੁਣ ਤੁਸੀਂ ਦੇਖਿਆ ਵੀ ਮਹਿ ਸੰਬੰਧਕ ਆਣੇ ਨਾਲ ਪਿੰਜਰ ਦੇ ਰਾਰੇ ਦੀ ਔਂਕੜ ਹਟ ਗਈ ਹੈ। ਠੀਕ ਹੈ। ਤੇ ਇਵੇਂ ਧਰਮ ਸੇਤੀ ਵਾਪਾਰ ਨ ਕੀਤੋ, ਕਰਮ ਨ ਕੀਤੋ ਮਿੱਤ। ਹੁਣ ਦੱਸੋ ਇੱਥੇ ਕਿੱਥੇ ਔਂਕੜ ਨਹੀਂ ਆਣੀ? ਕਿੱਥੇ ਔਂਕੜ ਨਹੀਂ ਆਵੇਗੀ? ਧਰਮ ਦੇ ਮੰਮੇ ਨੂੰ ਔਂਕੜ ਨਹੀਂ ਆਣੀ, ਕਿਉਂਕਿ ਸੇਤੀ ਨਾਲ ਸੰਬੰਧਕ ਆ ਗਿਆ। ਠੀਕ ਹੈ? ਧਰਮ ਸੇਤੀ ਵਾਪਾਰ ਨ ਕੀਤੋ, ਕਰਮ ਨ ਕੀਤੋ ਮਿੱਤ। ਬਈ ਧਰਮ ਦਾ ਵਪਾਰ ਨਹੀਂ ਕੀਤਾ, ਚੰਗੇ ਕਰਮ ਮਿੱਤਰ ਨਹੀਂ ਬਣਾਏ, ਹੈ ਨਾ? ਠੀਕ ਹੈ? ਹੁਣ ਇੱਕ ਪੰਕਤੀ ਹੋਰ ਦੇਖੋ। ਖਾਲਕ ਕਉ ਆਦੇਸ ਢਾਡੀ। ਹੁਣ ਇੱਥੇ ਔਂਕੜ ਕਿੱਥੇ ਨਹੀਂ ਆਣੀ, ਦੱਸੋ? ਕਿਉਂ ਨਹੀਂ ਆਣੀ? ਕਉ ਸੰਬੰਧਕ ਆ ਗਿਆ। ਠੀਕ ਹੈ ਨਾ? ਚਲੋ ਇੱਕ ਪੰਕਤੀ ਹੋਰ ਲਿਖ ਕੇ ਅਗਲੀ ਕਰਦੇ ਹਾਂ। ਸਾਧ ਉੱਪਰ ਜਾਈਐ। ਕਿੱਥੇ ਔਂਕੜ ਨਹੀਂ ਆਵੇਗੀ? ਕਿਉਂਕਿ ਉੱਪਰ ਨਹੀਂ, ਕਿਉਂਕਿ ਉੱਪਰ ਨਹੀਂ, ਕਿਉਂਕਿ ਉੱਪਰ ਸੰਬੰਧਕ ਆ ਗਿਆ। ਪੂਰਾ ਬੋਲਣਾ, ਠੀਕ ਹੈ? ਉੱਪਰ ਜਿਹੜਾ ਸੰਬੰਧਕ ਆ ਗਿਆ। ਇਹ ਸਾਰੇ ਕਿਹੜੇ ਹੋਏ? ਜਿਨ੍ਹਾਂ ਦੇ ਨਾਲ ਸੰਬੰਧਕ ਆਉਣ ਦੇ ਨਾਲ ਪੁਲਿੰਗ ਇੱਕ ਵਚਨ ਨਾਉਂ ਦੀ ਔਂਕੜ ਹਟ ਜਾਂਦੀ ਹੈ। ਠੀਕ ਹੈ? ਹੁਣ ਗੁਰਬਾਣੀ 'ਚ ਕੁਝ ਐਸੇ ਬੋਲ ਬਚਨ ਹੈਗੇ ਜਿਨ੍ਹਾਂ ਵਿੱਚ ਸੰਬੰਧ